ਲੋ ਬੰਦਾ ਆ ਗਿਆ ਮੰਨ ਲਓ ਬਾਹਰਲੇ ਮੁਲਕ ਚੋਂ, ਇਹਨੂੰ ਕਹਿੰਦੇ ਆ ਇੰਪੋਰਟ ਕੀਤਾ, ਖਿਡਾਰੀ ਇੰਪੋਰਟ ਕੀਤਾ। ਪਹਿਲੇ ਦਿਨ ਹਜੇ ਘੰਟੇ ਹੀ ਹੋਇਆ, ਕੁਛ ਘੰਟੇ ਕੁਛ ਮਿੰਟ ਹੀ ਹੋਏ ਆ, ਤੇ ਪਹਿਲੇ ਦਿਨ ਹੀ ਸਿੱਧਾ ਗਰਾਊਂਡ ਦੇ ਵਿੱਚ ਕ੍ਰਿਕਟ ਦਾ ਇੰਨਾ ਤੇਜ਼ ਬੁਖਾਰ ਚੜ ਚੁੱਕਿਆ, ਇਹਦਾ ਟੈਂਪਰੇਚਰ ਚੈੱਕ ਕਰਦੇ ਆ।
ਸਿੱਧੇ ਗਰਾਊਂਡ 'ਚ।
ਚਲੋ ਗਰਾਊਂਡ ਚਲੋ, ਆ ਜਾਓ
ਚਲੋ
ਚਲੋ ਉੱਥੇ ਚਲੋ।
ਆ ਜਾਓ, ਚਲੋ ਆ ਜਾ ਪ੍ਰੀਤ, ਤੂੰ ਅੱਜ ਇਹਨੂੰ ਮਾਰਦਾ ਮੈਂ, ਬਾਉਂਸਰਾਂ ਮਾਰਦਾ ਅੱਜ ਮੈਂ ਤੇਜ਼।
ਆ
ਓ ਸੋਲ, ਮੇਰਾ ਫੋਨ ਚੱਕ ਲਿਆ ਈ ਓਏ, ਇੱਥੇ ਰਹਿ ਗਿਆ।
ਹਾਂ ਫੋਨ ਚੱਕ ਲਿਓ ਅੱਜ, ਚੱਕ ਲਿਓ ਹੈਲਮਟ ਹੁਲਮਟ ਚੱਕ ਲਿਆ ਕਰੜਾ, ਤੂੰ ਬਾਉਂਸਰਾਂ ਦੇਖੀ ਪੈਂਦੀਆਂ। ਹਾਂ ਪੂਰਾ ਹਾਂ
ਐਸ ਵੇਲੇ ਤੈਨੂੰ ਮਾਮੇ ਦੀਆਂ ਲੋੜਾਂ ਪਏ
ਗੀਤ ਕਰਨਾ, ਗੀਤ ਦੁਬਾਰਾ ਗਾ।
ਹੈ।
ਹਾਂ ਗੀਤ ਕਰਨ ਵਾਸਤੇ ਆਇਆ, ਗੀਤ ਕਰਨ ਵਾਸਤੇ ਆਇਆ ਸਾਡਾ ਬੰਦਾ ਬਾਹਰੋਂ।
ਮੈਂ ਤਾਂ ਪੁਰਾਣੇ
ਜੇ ਕੋਈ ਵੀ ਕੰਪਨੀ ਮੇਰੀ ਗੱਲ ਸੁਣਦੀ ਹੋਵੇ ਤਾਂ ਉਹ ਕੰਪਨੀ ਸਾਡੇ ਨਾਲ ਸੰਪਰਕ ਕਰੇ ਗੀਤ ਕਰਨਾ ਹੈ।
ਆ ਬਾਗੀ ਦੇਖੀ।
ਚਲੋ ਆ ਜਾਓ।
ਗੋਰੇ ਗੋਰੇ ਨੂੰ ਸ਼ੇਅਰ ਕਰ ਦਾਂਗੇ ਸਪੈਸ਼ਲ।
ਗੋਰੇ ਨਾਲ ਨਹੀਂ ਟਾਈ ਅਪ ਕਰਨਾ, ਉਹਦੇ ਪਹਿਲਾਂ 4-5 ਰਿਕਾਰਡ ਕਰ ਚੁੱਕੇ, ਗੱਲੀ ਬਾਤੀ 5-7 ਰਿਕਾਰਡ ਉਹ ਕਰ ਚੁੱਕਾ ਸਾਡੇ।
ਕਿਉਂ?
ਆਏ ਗੋਰੇ ਨੂੰ ਟੈਗ, ਬਾਈ ਨੂੰ ਟੈਗ ਕਰਦੀ।
ਬਸ ਠੀਕ ਆ।
ਹਾਂ, ਉਹਨੂੰ ਗਾਣਾ ਵੀ ਇੱਕ ਮੇਰਾ ਪਸੰਦ ਆਇਆ ਹੋਇਆ, ਭੂਤਾਂ ਵਾਲਾ ਗਾਣਾ।
ਭੂਤਾਂ, ਹਾਂ ਭੂਤਾਂ ਨਾਲ ਪੈਗ ਚੱਲਦੇ ਕੋਈ ਐਂ ਜੇ ਗੀਤ ਆ।
ਉਹਨੇ ਲੀਕ ਨਾ ਕਰ, ਲੀਕ ਨਾ ਕਰ।
ਸਰ ਜੀ, ਪੈਰ ਚੱਕਿਓ।
ਚੱਲ ਆ ਜਾ ਪ੍ਰੀਤ ਓਏ, ਆ ਜਾ। ਹਰਭੇਜ ਕਿਵੇਂ ਮਹਿਸੂਸ ਹੋ ਰਿਹਾ ਵੀ, ਕੀ ਮਹਿਸੂਸ ਹੋ ਰਿਹਾ ਗਲੀਆਂ?
ਮੈਨੂੰ ਇੱਕ ਗੱਲ ਲੱਗਦੀ ਆ,
ਹਾਂ
ਆਪਦੇ ਮੁਲਕ ਤੋਂ ਵੱਡੀ ਚੀਜ਼ ਦੁਨੀਆ ਤੇ ਕੋਈ ਬਣੀ ਹੋਈ ਨਹੀਂ, ਭਾਵੇਂ ਉਹ ਅੱਧ ਦਰਜੇ ਦਾ ਗਰੀਬ ਮੁਲਕ ਹੀ ਕਿਉਂ ਨਾ ਹੋਵੇ।
ਇਹ ਜਾ ਕੇ ਪਤਾ ਲੱਗਦਾ।
ਹਾਂ ਦੇਖ, ਪਹਿਲਾਂ ਗੱਲ ਆਪਾਂ ਤਾਂ ਨਹੀਂ ਸੀ ਕਰਦੇ, ਪਤਾ ਆਪਾਂ ਨੂੰ ਵੀ ਸੀ ਪਹਿਲਾਂ, ਕਿਉਂਕਿ ਇੰਨਾ ਦੁਨੀਆ ਘੁੰਮੀ ਸੀ, ਪਰ ਲੱਗਦਾ ਸੀ ਵੀ ਆਪਾਂ ਕੈਨੇਡਾ ਨਹੀਂ ਗਏ, ਲੋਕ ਕਹਿਣਗੇ ਯਾਰ ਤੁਸੀਂ ਗਏ ਹੋ ਕਦੇ, ਜਿਹੜੀਆਂ ਆਹ ਗੱਲਾਂ ਦੱਸਦੇ।
ਹਾਂ
ਹੁਣ ਆਪਾਂ ਇਸੇ ਚੱਕਰ 'ਚ ਹੀ ਜਾ ਕੇ ਆਏ ਆ, ਜਾਇਆ ਪਤਾ ਲੱਗ ਗਿਆ
ਹਾਂ ਵੀ
ਆਪਦੀ ਧਰਤੀ ਤੋਂ ਵੱਡੀ ਚੀਜ਼ ਕੋਈ ਨਹੀਂ। ਜੇ ਕੋਈ ਪਾਕਿਸਤਾਨੀ, ਉਹਨੂੰ ਪਾਕਿਸਤਾਨ ਤੋਂ ਉੱਤੇ ਚੀਜ਼ ਕੋਈ ਲੱਗਣੀ ਨਹੀਂ।
ਇਹ ਗੱਲ ਜਮਾਂ ਸਹੀ ਆ ਵੀ ਆਪਾਂ ਕਹਿ ਸਕਦੇ।
ਕੋਈ ਕੈਨੇਡਾ ਦਾ ਜੰਪਲ ਆ, ਉਹਨੂੰ ਕੈਨੇਡਾ ਤੋਂ ਉੱਤੇ ਨਹੀਂ ਕੋਈ ਚੀਜ਼ ਲੱਗਣੀ। ਆਪਾਂ ਇੱਥੋਂ ਦੇ ਜੰਮੇ ਜਾਏ ਆ, ਆਪਾਂ ਨੂੰ ਇਦੋਂ ਉੱਤੇ ਕੋਈ ਚੀਜ਼ ਨਹੀਂ।
ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਕਿਸੇ ਦੇ ਮਹਿਲ ਦੀ ਗੁਲਾਮੀ ਨਾਲੋਂ ਆਪਦੀ ਕੁੱਲੀ ਦੀ ਸਰਦਾਰੀ 100 ਗੁਣਾ।
ਬਸ ਬਸ ਬਸ। ਮੈਂ ਕਿ ਦੱਸ ਉਹ ਦੱਸਦਾ ਵੀ ਭਾਵੇਂ ਗਰੀਬ ਤੋਂ ਗਰੀਬ ਹੀ ਮੁਲਕ ਕਿਉਂ ਨਾ ਹੋਵੇ ਕਿਸੇ ਬੰਦੇ ਦਾ,
ਹੂੰ
ਉਹ ਫਾਈਨੈਂਸ਼ੀਅਲੀ ਤੌਰ ਤੇ ਗਰੀਬ ਹੋ ਸਕਦਾ, ਉਹ ਆਪਦੇ ਕਲਚਰ ਤੋਂ ਗਰੀਬ ਨਹੀਂ ਹੁੰਦਾ।
ਹੂੰ
ਹਰੇਕ ਅਫਰੀਕਾ 'ਚ ਕਿੰਨੇ ਇਹੋ ਜਿਹੇ ਮੁਲਕ ਆ, ਆਰਥਿਕ ਤੌਰ ਤੇ ਕਮਜ਼ੋਰ ਆ, ਪਰ ਕਲਚਰ ਤੌਰ ਤੇ ਬਹੁਤ ਤਕੜੇ ਆ ਕਈ, ਤੇ ਪਰ ਉਹ ਆਪਦੇ ਮੁਲਕ ਤੋਂ ਉੱਤੇ ਕੋਈ ਮੁਲਕ ਨਹੀਂ ਯਾਰ।
ਹੂੰ ਹੂੰ ਹੂੰ
ਬਸ ਗੱਲ ਇੱਥੇ ਮੁੱਕਦੀ ਆ।
ਯਾਰ ਪੰਛੀ ਨੂੰ ਯਾਰ ਭਾਵੇਂ ਯਾਰ ਸੋਨੇ ਦੇ ਪਿੰਜਰੇ 'ਚ ਰੱਖ ਲਓ, ਪਰ ਉਹ ਆਪਦੇ ਆਲਣੇ ਨੂੰ, ਡੱਕਿਆਂ ਡੌਲਿਆਂ ਦੇ ਆਲਣੇ ਨੂੰ ਵੀ ਮਿਸ ਕਰਦਾ ਹੀ ਆ, ਹਨਾ?
ਸਾਈਬੇਰੀਆ ਰੂਸ ਦੇ ਵਿੱਚ, ਉੱਥੋਂ ਠੰਡੇ ਮੁਲਕ ਤੋਂ ਪੰਛੀ ਇੱਥੇ ਆ ਜਾਂਦੇ ਆ।
ਹਾਂ
ਉਹ ਐਂ ਤਾਂ ਉੱਥੇ ਵੀ ਘਰ ਪਾ ਲੈਣ,
ਹਾਂ ਤੇ ਇੱਥੇ ਜਦੋਂ ਆਉਂਦੇ ਆ ਤੇ ਇੱਥੇ ਘਰ ਹੀ ਪਾਲਣ। ਵਾਹ ਵਾਹ, ਕਿਆ ਬਾਤ ਆ।
ਇੱਥੇ ਹੀ ਘਰ ਪਾ ਲੈਣ, ਮੁੜਦੇ ਆ, ਉਹਨਾਂ ਨੂੰ ਪਤਾ ਵੀ ਸਾਡਾ ਮੁਲਕ ਸਾਡਾ ਵਾ, ਕਮਾਓ ਮੁੜਿਓ।
ਪਰ ਉਹ ਮੁੜਦੇ ਆ।
ਇਹ ਗੱਲ ਉਹਨਾਂ ਨੂੰ ਸਮਝ ਆ।
ਉਹਨਾਂ ਦਾ ਦਿਮਾਗ ਕਿੰਨੇ ਗ੍ਰਾਮ ਦਾ ਉਹ? 10 ਗ੍ਰਾਮ ਦਾ, ਇੱਕ ਤੋਲੇ ਜਿੱਡਾ।
ਕਿੰਨੇ ਕੁ ਦਾ ਗ੍ਰਾਮ ਹੋਊਗਾ? ਬਸ 2 ਕਿਲੋ ਦਾ।
ਸਾਡੇ ਕੋਲੇ 2 ਕਿਲੋ ਦਾ।
ਤੇ ਉੱਥੇ ਉਹ ਇੱਥੇ ਸੋਚ ਸਮਝ ਇੰਨੀ ਹੈ ਨਹੀਂ ਕਿ ਉੱਥੇ ਉਹਨਾਂ 'ਚ ਸਮਝ ਬਾਹਲੀ ਆ
ਉਹ ਪੰਛੀ ਨੂੰ ਕਿੱਡੀ ਵੱਡੀ ਗੱਲ ਕਹੀ ਯਾਰ ਹਰਭੇਜ ਨੇ। ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਐਡੀ ਵੱਡੀ ਗੱਲ ਕਿਸੇ ਨੇ ਆਖੀ ਹੋਵੇ। ਓਹੋ।
ਵੀ ਉਹ ਮੁੜਦੇ ਆ ਦਾ ਠੀਕ ਆ ਕਿ ਸਰਵਾਈਵ ਕਰਦੇ ਆ ਔਖੇ ਹੋਣ ਸੌਖੇ, ਪਰ ਆਖਰ ਨੂੰ ਵਾਟ ਵੀ ਪਤਾ ਉਹਨੂੰ ਕਿੰਨੀ ਵਾਟ ਆ। ਉਹਨਾਂ 'ਚੋਂ ਕੁਝ ਹਾਦਸੇ ਦਾ ਵੀ ਕਾਰਨ ਬਣਦੇ ਹੋਣਗੇ, ਬਿਮਾਰ ਵੀ ਹੁੰਦੇ ਹੋਣਗੇ, ਰਾਹ 'ਚ ਵੀ ਮਰਦੇ ਹੋਣਗੇ, ਪਰ ਉਹ ਮੁੜਦੇ ਆ ਯਾਰ ਨਹੀਂ ਪਿੰਡ ਨੂੰ ਚੱਲਣਾ,
ਪਿੰਡ ਨੂੰ
ਵੀ ਉਹਨਾਂ ਦੀ ਖਾਸੀਅਤ ਆ। ਆ ਮੱਲੀ ਸਰ ਦਾ ਸਕੂਲ ਇੱਥੇ ਨਹੀਂ?
ਯਾਰ ਇਹ ਦੋ ਅੱਗੇ।
ਅੱਛਾ,
ਇਹ ਥੋੜਾ ਜਿਹਾ ਜਦੋਂ ਧਰਤੀ ਘੁੰਮਦੀ ਆ ਨਾ, ਹਰ ਸਾਲ ਗਾਂਹ ਜਾਂਦੀ ਆ, ਉਹ 5-6 ਮਹੀਨੇ ਹੋ ਗਏ ਗਏ ਨੂੰ, ਤਾਂ ਥੋੜੀ ਜਿਹੀ ਧਰਤੀ ਖਿਸਕ ਗਈ, ਉਹ ਅੱਗੇ ਜਾ ਵੜਿਆ।
ਆ ਗਾਂਹ ਹੋ ਗਈ ਹੋਰ, ਹਾਂ ਅੱਗੇ ਚਲੇ ਗਏ,
ਹਾਂ, ਇਹ ਤਾਂ ਗੱਲ ਕਰ, ਤੂੰ ਛੇਤੀ ਮੁੜਿਆ ਆ।
ਨਹੀਂ ਤਾਂ ਉਹ ਉਹਦਾ ਸੂਏ ਤੇ ਹੁੰਦਾ। ਇਹ ਧਰਤੀ ਗੋਲ।
ਹਾਂ, ਲੈ ਵੀ ਸਾਲ ਉੱਠ ਖੋਲ ਗੇਟ ਖੋਲ।
ਸਹੀ ਹੈ।
ਗੇਟ, ਹਾਂ ਗੱਡੀ ਅੰਦਰ ਕਰਾਂਗੇ ਯਾਰ, ਗੱਡੀ ਅੰਦਰ ਕਰਾਂਗੇ ਆਪਾਂ, ਜ਼ਿਆਦਾ ਜ਼ੋਰ ਨਾਲ ਨਹੀਂ ਮਾਰਾਂਗੇ ਵੀ ਇਹ ਨਾ ਹੋਵੇ ਗੱਡੀ ਵਿੱਚ।
ਅੱਛਾ, ਗੱਡੀ ਅੰਦਰ ਕਰਾਂਗੇ।
ਇੱਥੇ ਆ ਕੇ ਨਾ ਹਰਭੇਜ ਤੈਨੂੰ ਦੁੱਖ ਹੋਊਗਾ ਆ ਸਕੂਲ ਚ ਆ ਕੇ।
मैं ये मानता हूँ मोहम्मद अजहरुद्दीन, क्योंकि वो स्लिप में भी खड़े रहते और नीचे वो सुरेश रैना मेरा यार, क्या बात है।
ਲਿਆਓ ਕੱਢ ਕੇ ਸਮਾਨ। ਉਹ ਬੈਟਰੀ ਡਾਊਨ ਹੋ ਗਈ ਇਹਦੀ ਓਏ।
ਮੈਂ ਉੱਥੇ ਕਹੀ ਜਾਂਦਾ ਵੀ ਉਹ ਕੇਸ ਦਾ ਚੱਕ ਲਿਆ
ਚੱਕੋ, ਲਿਆਓ ਲਿਆਓ ਚੱਕ ਕੇ। ਆਪਾਂ ਕਿਹੜਾ ਚਾਰਜ ਕੀਤਾ ਇਹ, ਆਪਾਂ ਤਾਂ ਚਲਾ ਕੇ ਹੀ ਦੇਖਦੇ ਹਾਂ।
ਇਹ ਨਹੀਂ, ਉਹ ਤਾਂ ਉਹਨਾਂ ਦੇ ਚਾਰਜ ਕਰਕੇ ਦੇਤਾ ਕਿ ਯੂਨਿਟ ਬਚ ਗਈ 600 ਤੋਂ ਟੱਪਣ ਨਾ ਦਿਓ, ਜਿਹੜੀ ਬਚਤ ਹੋ ਗਈ ਹੋਊਗੀ,
ਹਾਂ
ਜਿਹੜਾ ਲੱਖ ਲੈ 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 ਲਿਆ।
ਹਾਂ, ਬੱਦਲ ਵੀ ਚੜਿਆ ਹੁੰਦਾ, ਆਪਾਂ ਤਾਂ 5-7 ਬੌਲਾਂ ਕਰਾ ਕੇ ਦੇਖਣੀਆਂ ਵੀ ਹਰਭੇਜ ਨੂੰ ਬਾਉਂਸਰਾਂ ਮਾਰ ਕੇ ਦੇਖਣੀਆਂ ਚਾਰ। ਹਾਂ ਚੱਕੋ,
ਤੂੰ ਤਾਂ ਬਾਲ ਸੱਚੀ ਕੋਈ ਵੱਡੀ ਲਈ ਫਿਰਦੇ ਆ।
ਸਾਰੇ ਤਰ੍ਹਾਂ ਦੀਆਂ ਹੀ ਆ ਵੈਸੇ, ਆਹ ਨਹੀਂ ਵਰਤਾਂਗੇ ਆਪਾਂ, ਥੋੜਾ ਜਿਹਾ ਵੱਜ ਨਾ ਜਾਵੇ, ਪਰ ਸਾਰੇ ਤਰ੍ਹਾਂ ਦੀਆਂ ਹੀ ਹੈਗੀਆਂ, ਹੋਰ ਵੀ ਹੈਗੀਆਂ ਬੋਲਾਂ।
ਅੱਛਾ, ਆ ਕੇਐਲ ਰਾਹੁਲ ਇਹ ਇਸੇ ਕੱਪੜਿਆਂ 'ਚ ਹੀ ਸੌਂਦਾ ਪੈਂਦਾ ਇਹ। ਇਹਦਾ
ਇਹ ਆਪਦੀ ਕਿੱਟ ਕੁੱਟ ਲਿਆਇਆ ਨਹੀਂ, ਫਿਰ ਇਸ ਹਿਸਾਬ ਨਾਲ ਬਾਲ ਦੂਜੀ ਸੌਫਟ ਵਰਤਾਂਗੇ।
ਤੇ ਬੈਟ ਬਹੁਤ ਚਿਰਾਂ ਬਾਅਦ।
ਤੂੰ ਆਹ ਦੇਖ ਪਿੱਚ ਬਣਾਈ, ਦੇਖ ਇੱਕ ਮਿੰਟ, ਮੇਰੇ ਕੋਲੋਂ ਹੱਲ ਨਾ ਹੋਵੇ ਪਿੱਚ ਦਾ, ਸੀਮੈਂਟ ਨੂੰ ਮੈਨੂੰ ਮਿਸਤਰੀ ਨਾ ਮਿਲੇ।
ਹਾਂ ਹਾਂ,
ਮੈਂ ਕੀ ਕੀਤਾ, ਆਪ ਹੀ ਆ ਲਿਆਂਦੀਆਂ ਛੱਤ ਵਾਲੀਆਂ ਹਨਾ, ਜਿਹੜੀਆਂ ਛੱਤ ਤੇ ਪਾਉਂਦੇ ਹੁੰਦੇ ਆ 6-6 ਫੁੱਟੀਆਂ, ਤੇ 6-6 ਫੁੱਟੀਆਂ ਤੇ ਮੈਂ ਲੈਵਲ ਕਰ ਲਿਆ ਮਿੱਟੀ ਦਾ, ਮਿੱਟੀ ਦਾ ਲੈਵਲ ਕਰਕੇ ਤੇ ਮੈਂ ਆਹ ਸਾਰੀਆਂ ਵਿਛਾਤੀਆਂ, ਤੇ ਵਿਛਾਤੀਆਂ ਤੇ ਇਹ ਬਣ ਗਈ ਪਿੱਚ ਪੂਰੀ ਸਿਰ।
ਪੱਟੀਆਂ ਲਿਆਂਦੀਆਂ। ਹਾਂ ਹੂੰ ਹੂੰ ਹਾਂ,
ਆਹ ਬੈਟ ਦੇਖਿਆ, ਬੈਟ ਬਾਲ।
ਵਿੱਚ ਆ ਇਹ ਲਾਲ ਪੱਥਰ ਆ,
ਹੂੰ ਹੂੰ
ਕਿਸੇ ਧਰਤੀ ਨੂੰ ਵਰਦਾਨ ਆ ਕੁਦਰਤੀ ਨਜ਼ਾਰਿਆਂ ਦਾ, ਕਿਸੇ ਨੂੰ ਪਹਾੜਾਂ ਦਾ।
ਹਾਂ ਹੂੰ
ਧੌਲਪੁਰ ਰਿਆਸਤ ਨੂੰ ਵਾਰਾ ਆ ਲਾਲ ਪੱਥਰ ਦਾ, ਜਿੱਥੋਂ ਦੇ ਲਾਲ ਪੱਥਰ ਦੇ ਨਾਲ ਦਿੱਲੀ ਦੀ ਪਾਰਲੀਮੈਂਟ ਪੁਰਾਣੀ ਜਿਹੜੀ 1911 ਚ ਬਣੀ ਉਹ ਬਣੀ।
ਲਾਲ ਪੱਥਰ ਦਾ। ਹੂੰ
ਦਿੱਲੀ ਦਾ ਲਾਲ ਕਿਲ੍ਹਾ ਇਸੇ ਧੌਲਪੁਰ ਦੇ ਲਾਲ ਪੱਥਰ ਨਾਲ ਬਣਿਆ।
ਹੂੰ ਹੂੰ
ਆਗਰੇ ਦਾ ਲਾਲ ਕਿਲ੍ਹਾ ਇਸੇ ਧੌਲਪੁਰ ਦੇ ਲਾਲ ਪੱਥਰ ਨਾਲ ਬਣਿਆ। ਜਿਹੜੀਆਂ ਵੱਡੀਆਂ ਇਮਾਰਤਾਂ, ਉਦੋਂ ਛੋਟੀਆਂ ਮੋਟੀਆਂ ਦਾ ਬਹੁਤ ਮਹਿਲ ਬਹੁਤ ਬਣਿਆ, ਇਹ ਲਾਲ ਪੱਥਰ।
ਹੂੰ ਤੇ ਜਦੋਂ ਅਸੀਂ ਇਹਨੂੰ ਕੀ ਕਰਨਾ ਹੁੰਦਾ, ਟਰਨਿੰਗ ਪਿੱਚ ਬਣਾਉਣਾ ਹੁੰਦਾ, ਵੀ ਜੇ ਮੈਂ ਬਾਲ ਟਰਨ ਕਰਾਉਣੀ, ਜ਼ਿਆਦਾ ਟਰਨ ਕਰਾਉਣੀ ਆ, ਤਾਂ ਮੈਂ ਆਹ ਵਿਛਾ ਲੈਣਾ ਇਹਦੇ ਉੱਤੇ, ਤਾਂ ਦਰੀ ਤੇ ਕੀ ਕਰਦੀ ਆ, ਬਾਲ ਗ੍ਰਿਪ ਕਰਦੀ ਆ।
ਹਾਂ ਹਾਂ, ਦਰੀ
ਤੇ ਇੱਕ ਹੋਰ ਆ, ਇਹਦੇ 'ਚ ਕੀ ਹੁੰਦੇ ਆ, ਇਹਦੇ 'ਚ ਬਲ ਪੈ ਜਾਂਦੇ ਆ ਥੋੜ੍ਹੇ ਜਿਹੇ, ਇਕੱਠੀ ਹੋਣਾ ਕੁਦਰਤੀ, ਕਿਹੜਾ ਕਿੱਲ ਗੱਡੇ ਆ। ਤਾਂ ਇਹ ਕੀ ਕਰਦੀ ਆ ਫਿਰ, ਇਹ ਅਨਪ੍ਰੈਡਿਕਟੇਬਲ ਕੰਮ ਹੋ ਜਾਂਦਾ ਵੀ ਪਤਾ ਨਹੀਂ ਕਦੋਂ ਕਿੱਧਰ ਨੂੰ ਆਵੇ, ਫਿਰ ਉਹਦੇ ਨਾਲ ਇਹ ਪਰੇਸ਼ਾਨ ਵੱਧ ਹੁੰਦੇ ਆ ਖੇਡਣ ਲੱਗੇ।
ਕਿੱਧਰ ਨੂੰ ਜਾਊਗੀ ਅਲਾਈਨਮੈਂਟ ਇਹਦੀ ਆਪਦੀ ਨੂੰ। ਹਾਂ, ਮੇਨ ਕੰਮ ਤਾਂ ਪਰੇਸ਼ਾਨ ਕਰਨਾ ਹੈ।
ਹਾਂ ਵੀ ਮੇਨ ਕੰਮ ਆਪਣਾ ਇਹਨਾਂ ਨੂੰ ਪਰੇਸ਼ਾਨ ਕਰਨਾ ਹੈ, ਨਾ ਕਿ ਪਰੇਸ਼ਾਨੀ ਤੋਂ ਬਚਾਉਣਾ, ਹਨਾ।
ਚਲੋ ਕਰੀਏ ਸ਼ੁਰੂ।
ਹਾਂ ਚੱਲ ਸੋਲ ਤੂੰ ਕਰਾ ਪਹਿਲਾਂ।
ਚੱਲ ਕਰਾ ਕੇ ਚੰਡੀਗੜ੍ਹ ਦੇਖੀਏ।
ਇਹ ਇੱਥੇ ਵੀ ਮੇਰਾ ਇੱਕ ਕੰਮ ਹੋਰ ਕੀਤਾ ਵਾ, ਇੱਥੇ ਮੇਰੀ ਪਿੱਚ ਆ ਜਿਹੜੀ ਉਹ 20 ਗਜ ਦੀ ਰੱਖੀ ਆ, ਬਈ ਜਿਹੜਾ ਇਹਨਾਂ ਨੂੰ ਟਾਈਮ ਘੱਟ ਮਿਲੇ,
ਹਾਂ, ਜੱਜਮੈਂਟ ਕਰਦਾ।
ਬਈ ਹਾਂ ਵੀ ਇਹਨਾਂ ਕੋਲ ਟਾਈਮ ਘੱਟ ਹੋਵੇ, ਕਿਉਂਕਿ ਮੇਰੀ ਬਾਲ ਦੀ ਸਪੀਡ ਘੱਟ ਆ, ਤਾਂ ਇਹਦੇ ਕੋਲ ਟਾਈਮ ਘੱਟ ਹੋਵੇ ਉਹੋ ਜਿਹਾ, ਜੇ ਜੀ ਮੇਰੀ ਸਪੀਡ ਘੱਟ ਆ।
ਆ ਕਾਕਾ
ਚਲੋ ਜੀ, ਇੱਕ ਤੈਨੂੰ ਹੋਰ ਗੱਲ ਦੱਸ ਦਿੰਦਾ, ਆ ਕੁਦਰਤੀ ਕੇਸ ਹੀ ਆ ਵੀ ਇਹਨੇ ਬਾਲ ਸਿੱਧੀ ਸਿੱਟਤੀ ਆ। ਮੈਂ ਕਦੇ ਇਹਨੂੰ ਬਾਲ ਸਿੱਧੀ ਸਿੱਟਦੇ ਨੂੰ ਨਹੀਂ ਦੇਖਿਆ। ਮੈਂ ਐਂ ਸੋਚੀ ਜਾਂਦਾ ਸੀ, ਮੈਂ ਕਿਹਾ ਮੈਨੂੰ ਵੀਡੀਓ 'ਚ ਐਡਿਟ ਕਰਨੀ ਪੈਣੀ, ਉਹਨਾਂ ਨੇ ਕਹਿਣਾ ਜਵਾਕ ਦਾ ਕਰੈਕਟ ਖੜਾਉਂਦਾ ਕਰੈਕਟ ਖੜਾਉਂਦਾ, ਬਾਲ ਸਿੱਧੀ ਨਹੀਂ ਸਿੱਟਦਾ।
ਨਹੀਂ, ਜਿਹੜੇ ਟੀਮ 'ਚ ਪੁਰਾਣੇ ਪਲੇਅਰ ਹੁੰਦੇ ਆ, ਕਈ ਵਾਰੀ ਨਹੀਂ ਬਾਹਲੇ ਚੱਲਦੇ, ਉਹ ਨਵੇਂ ਤੇ ਪ੍ਰਭਾਵ ਬਣਾ ਜਾਂਦੇ ਆ।
ਹਾਂ ਮੈਂ ਕਿਹਾ ਲੋਕਾਂ ਨੇ ਵੀਡੀਓ ਦੇਖਣੀ ਆ, ਅਗਲੇ ਨੇ ਕਹਿਣਾ ਬਾਲ ਤਾਂ ਸਿੱਧੀ ਨਹੀਂ ਸਿੱਟਦਾ ਜਵਾਕ ਨੂੰ, ਕਹਿੰਦੇ ਕਰੈਕਟ ਖੇਡਦੇ ਆ। ਮੈਂ ਕਿਹਾ ਕੱਟਣੀ ਨਾ ਪਵੇ ਕਿਤੇ। ਆਹ ਸੇ ਹਾਂ ਆਹ ਸੇ ਐਡੀਆਂ ਐਡੀਆਂ ਵਾਈਡ ਸਿੱਟਦਾ, ਤੇ ਤੇਰੇ ਸਾਹਮਣੇ ਆ, ਮੈਂ ਜਦੋਂ ਬੋਲਿੰਗ ਕਰਾਉਣ ਲੱਗਿਆ ਮੈਂ ਇੱਕ ਨਹੀਂ ਵਾਈਡ ਸਿੱਟਣੀ।
ਓਏ ਇਹ ਭਰਾਵਾ ਇਹਨੇ ਨਾ ਉਹ ਮੋਢਿਆਂ 'ਚ ਜਾਨ ਵਾਲੀ ਆ ਯਾਰ ਇਹਨਾਂ ਦੇ ਜਵਾਕਾਂ ਦੇ, ਤੇਜ਼ ਤਾਂ ਵੱਧ ਮਾਰਦੇ ਆ ਸਗਾਂ ਦੀ। ਇੱਕ ਹੋਰ ਵੀ ਕੇਸ ਆ, ਅੱਜ ਬੱਦਲ ਕਰਕੇ ਨਾ ਜਿਹੜੀ ਆਹ ਬੋਲ ਆ ਜਿਹੜੀ ਇਹਦੇ ਹੱਥ 'ਚ ਆ ਪਲਾਸਟਿਕ ਦੀ, ਇਹ ਹਵਾ ਦੇ ਵਿੱਚ ਬਾਹਲੀ, ਜੇ ਕੋਈ ਨਾ ਮੈਂ ਸੀਮ ਜੇ ਵਾਲੀ ਫੜਾਤੀ ਇਹਨੂੰ, ਆ ਜਿਵੇਂ ਤੇ ਸੀਮ ਆ ਇਹ ਫੜਾਤੀ, ਹਵਾ ਦੇ ਵਿੱਚ ਮੂਵਮੈਂਟ ਬਹੁਤ ਕਰਦੀ ਆ। ਆਹ ਸੀ ਹੁਣ ਤਾਂ ਇਹ ਵੀ ਰਿਦਮ ਫੜ ਗਿਆ ਵੀ ਮੁਹੰਮਦ ਸਾਮੀ ਵਾਂਗੂ। ਚੱਲ ਸੋਲ ਸਿੱਟੀ ਕਾ ਪੂਰਾ ਕਰੜੀ ਕਰਕੇ ਪੂਰਾ ਜਾਣ ਦੀ ਫੁੱਲ ਟਾਸ ਜੀ ਮਾਰੀ ਸਿੱਧੀ ਮੂੰਹ ਵੱਲ ਨੂੰ। ਬੀਮਰ ਮਾਰ, ਬੀਮਰ ਮਾਰ ਮਾਰ, ਬਹੁਤ ਕਰੜਾ ਰੱਖੀ ਜਾਊ ਕੰਮ, ਬਹੁਤ ਤੇਜ਼ ਮਾਰੀ। ਚੱਲ ਖਾਨੇ ਕਿਆ ਉਹ ਸੇ ਉਹਨੇ ਬੋਲਡ ਹੀ ਕਰਤਾ ਲੈ, ਉਹ ਬਾਲ ਉੱਠਦੀ ਨਹੀਂ ਨਾ ਇਹ ਤੇ ਨਾ ਥੋੜਾ ਜਿਹਾ ਇਹ ਨਾ ਸਾਥੋਂ ਕੁੱਟਣ ਚ ਨੀ ਘੱਟ ਰਹਿ ਗਈ ਥੱਲੋਂ ਤੇ ਬਾਲ ਨਾ ਉੱਠਦੀ ਘੱਟ ਆ ਇਹ ਤੇ, ਬਾਲ ਨਾ ਬਾਉਂਸ ਨਹੀਂ ਲੈਂਦੀ।
ਦੇਖੋ ਉਹਦਾ ਊਂ ਕਰ ਦਿੰਦੇ।
ਉਹ ਨਿੱਕਾ ਨਹੀਂ।
ਚੱਲ ਬਹੁਤ ਤੇਜ਼ ਸੀ ਓਏ। ਚੱਲ
ਰਹਿਣਾ ਕਿਵੇਂ ਆ? ਟਾਈਮ ਤਾਂ ਦੱਸ ਦਿਓ।
ਸਪੈਨਾ।
ਨਹੀਂ ਨਹੀਂ, ਕੋਲੋਂ ਫੜ ਕੇ ਤਾਂ ਕਿੰਨੀ ਕੁ ਤੇਜ਼ ਸੜ ਥੋੜਾ ਤਾਂ।
ਗਿਰਨ ਕੇ ਬੜਾ ਆ ਕੇ ਮਾਰਦਾ।
ਨਹੀਂ ਨਹੀਂ, ਇੰਨਾ ਤਾਂ ਕਿੰਨਾ ਕੁ ਕਿਤੇ ਉਹ ਹਾਂ।
ਉਹ ਛੁੱਟੀ ਨਹੀਂ।
ਓਏ
ਯਾਰ ਗੱਡੀ ਦੀ ਚਾਬੀ ਕਿਹੜੀ ਦੀ ਆ ਗਈ ਮੇਰੇ ਕੋਲੇ?
ਸਕਾਰਪੀਓ ਦੀ ਹੈ। ਅਨਿਕੇ ਗੇਟ ਬੰਦ ਕਰੇ ਆਈ।
ਚੱਲ ਚੱਲ ਚੱਲ।
ਆਪਣੇ ਦੀ ਕਿਹੜੀ ਆ?
ਯਾਰ ਸਿਆਲਾਂ ਦੇ ਵਿੱਚ ਇੱਕ ਚੀਜ਼ ਮੇਰੇ ਨਾਲ ਥੋੜਾ ਜਿਹਾ ਐ ਹੋਇਆ ਕਿ ਮੇਰੇ ਗੋਡੇ ਦੁਖਣ ਲੱਗ ਗਏ। ਬਾਲ ਬੰਦ ਕਰਿਆ ਹੀ ਪੁੱਤ।
ਹਿੱਟ ਇੱਧਰ ਕਰ।
ਚੱਲ।